ਵੱਲੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਇਹਦਾ ਕੀ ਮਕਸਦ ਹੈ?
ਸਰ, ਸਾਡੀ ਇੱਕ ਜਿਹੜੀ ਪੀਐਸ ਟੈਟ ਯੂਨੀਅਨ ਵੱਲੋਂ ਅੱਜ ਤੋਂ 2 ਦਿਨ ਪਹਿਲਾਂ ਜਿਹੜੀ ਇੱਕ ਪ੍ਰੈਸ ਕਾਨਫਰੰਸ ਲਈ ਸੱਦਾ ਦਿੱਤਾ ਗਿਆ ਸੀਗਾ। ਦੇਖੋ ਜੀ, ਮੁੱਦਾ ਇਹ ਹੈ ਕਿ ਜੇ ਪਿੱਛੇ 12 ਮਾਰਚ ਨੂੰ ਪੇਪਰ ਹੋਇਆ ਸੀਗਾ ਔਰ 12 ਮਾਰਚ ਵਾਲੇ ਪੇਪਰ ਦੇ ਵਿੱਚ ਬਹੁਤ ਤਰ੍ਹਾਂ ਦੀ ਖਾਮੀਆਂ ਸੀਗੀਆਂ, ਜਿਵੇਂ ਪੇਪਰ ਮਿਸਪ੍ਰਿੰਟ ਸੀਗਾ।
12 ਮਾਰਚ 2023 ਜਾਂ 2024?
2023 ਸਰ, 2023 ਦੇ ਵਿੱਚ 22 ਵਾਲਾ ਪੇਪਰ ਹੋਇਆ ਜੀ।
2023। ਜੀ।
ਔਰ ਉਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਖਾਮੀਆਂ ਸੀਗੀਆਂ ਔਰ ਸਾਡੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਦੇ ਨਾਲ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਡਾ ਜਿਹੜਾ ਰਿਜ਼ਲਟ ਜਿਹੜਾ ਇਹਦਾ ਨਵਾਂ ਕੰਡਕਟ ਕਰਾਇਆ ਜਾਊਗਾ।
ਠੀਕ ਹੈ।
ਬਟ ਜਿਹੜੀ ਮਾਨ ਸਰਕਾਰ ਹੈ, ਉਸ ਚੀਜ਼ ਤੋਂ ਮੁੱਕਰ ਮੁੱਕਰ ਚੁੱਕੀ ਹੈ ਔਰ ਉਹਨਾਂ ਨੇ ਰਿਜ਼ਲਟ ਜਿਹੜਾ ਅਨਾਉਂਸ ਕਰਤਾ, ਜੋ ਕਿ ਕੈਂਡੀਡੇਟ ਦੇ ਨਾਲ ਕਾਫੀ ਜਿਹੜਾ ਖਿਲਵਾੜ ਹੈ। ਔਰ ਸਾਡੀ ਮੰਗ ਇਹੀ ਸੀ। ਉਸ ਤੋਂ ਬਾਅਦ ਸਾਡੀ ਮੀਟਿੰਗ ਹੋਈ ਔਰ ਸਾਨੂੰ ਮਾਨ ਸਾਹਿਬ ਨੇ ਇਹ ਕਿਹਾ, ਤੁਹਾਡਾ ਪੇਪਰ ਜਿਹੜਾ ਹੈ ਅੱਗੇ ਜਿਹੜਾ 24 ਦੇ ਵਿੱਚ ਜਿਹੜਾ ਹੈ, ਮਾਰਚ ਦੇ ਵਿੱਚ ਜਾਂ ਜਿਹੜਾ ਸਾਨੂੰ ਕਰਵਾਇਆ ਜਾਊਗਾ। ਉਸ ਤੋਂ ਬਾਅਦ ਜਿਹੜੀ ਸਾਡੀ ਦੁਬਾਰਾ ਮੀਟਿੰਗ ਹੋਈ, ਉਸ ਦੇ ਵਿੱਚ ਸਾਨੂੰ ਜਿਹੜਾ ਹੈ ਉਹਨਾਂ ਵੱਲੋਂ ਜਿਹੜਾ ਇੱਕ ਟੈਂਟੇਟਿਵ ਡੇਟ ਜਿਹੜੀ ਜਾਰੀ ਕੀਤੀ ਗਈ 26 ਮਈ। ਔਰ 26 ਮਈ ਤੋਂ ਬਾਅਦ ਜਿਹੜਾ ਸਾਨੂੰ ਸਰਕਾਰ ਨੇ ਜਿਹੜਾ ਇਸ ਤਰੀਕ ਦੇ ਉੱਪਰ ਕੋਈ ਪੇਪਰ ਨਹੀਂ ਲਿਆ ਗਿਆ ਔਰ ਉਸ ਤੋਂ ਬਾਅਦ ਕੋਈ ਪੱਖ ਵੀ ਪੇਸ਼ ਨਹੀਂ ਕੀਤਾ ਗਿਆ ਸਰਕਾਰ ਵੱਲੋਂ। ਤਾਂ ਸਾਡੀ ਹੁਣ ਮੰਗ ਇਹੀ ਹੈ ਕਿ ਪੀਐਸ ਟੈਟ ਦਾ ਪੇਪਰ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਔਰ ਇਹਦੇ ਪੰਜਾਬ ਪੁਲਿਸ ਦਾ ਜਿਵੇਂ ਪੰਜਾਬ ਗਵਰਨਮੈਂਟ ਨੇ ਇੱਕ ਕੈਲੰਡਰ ਜਿਹੜਾ ਇੱਕ ਬਣਾਇਆ ਹੋਇਆ ਵੀ ਹਰ ਸਾਲ ਜਿਹੜੀਆਂ ਇਸ ਸਾਲ ਦੇ ਵਿੱਚ ਜਿਹੜੀਆਂ ਵੈਕੈਂਸੀਜ਼ ਆਉਣਗੀਆਂ ਔਰ ਇਸ ਮਹੀਨੇ ਦੇ ਵਿੱਚ ਜਿਹੜੀ ਹੈ ਇਹਨਾਂ ਨੂੰ ਜੁਆਇਨਿੰਗ ਲੈਟਰ ਮਿਲਣਗੇ, ਉਸੇ ਤਰ੍ਹਾਂ ਦੇ ਸਾਡਾ ਇੱਕ ਜਿਹੜਾ ਕੈਲੰਡਰ ਜਾਰੀ ਕੀਤਾ ਜਾਵੇ।
ਜਿਹੜੇ ਪਬਲਿਕ ਨੋਟਿਸ ਤੁਸੀਂ ਵਿਖਾ ਰਹੇ ਹੋ, ਇਸ ਨੋਟਿਸ ਵਿੱਚ ਕੀ ਵੇਰਵਾ ਸੀ ਮੋਟਾ ਮੋਟਾ?
ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਚੌਥੇ ਨੰਬਰ ਤੇ ਜਿਹੜਾ ਇਹਨਾਂ ਨੇ ਅਨਾਉਂਸ ਕੀਤੀ ਹੋਈ ਹੈ ਤਰੀਕ ਜਿਹੜੀ 26 ਮਈ ਜਿਹੜੀ ਤਰੀਕ ਹੈ ਵੀ ਪੇਪਰ ਹੋਊਗਾ, ਟੈਂਟੇਟਿਵ ਡੇਟ ਜਿਹੜੀ ਜਾਰੀ ਕੀਤੀ ਹੈ।
ਆਮ ਤੌਰ ਤੇ ਇਹ ਵੀ ਹੋਇਆ ਵੀ ਪੀਐਸ ਟੈਟ ਪਿਛਲੇ ਜੇ ਆਪਾਂ 10 ਸਾਲ ਤੇ ਵੇਖੀਏ, ਹਰ ਵਾਰੀ 2 3 3 ਸਾਲ ਬਾਅਦ ਹੁੰਦਾ ਹੈ। ਤਾਂ ਇਹ ਹਰ ਗਵਰਨਮੈਂਟ ਦੇ ਵਿੱਚ ਹੀ ਚੱਲਦਾ ਰਿਹਾ, ਤਾਂ ਇਸ ਵਾਰੀ ਵੀ ਸ਼ਾਇਦ ਉਹੀ ਇਹਨਾਂ ਦਾ ਮਾਪਦੰਡ ਨਾ ਹੋਵੇ ਉਸ ਚੀਜ਼ ਦੇ ਵਿੱਚ।
ਨਹੀਂ ਸਰ, ਕਿਉਂਕਿ ਜੋ ਪਿੱਛੇ ਤੁਸੀਂ ਇਹ ਦੇਖ
ਕਿਉਂਕਿ ਹਰ ਸਾਲ ਦਾ ਮਤਲਬ ਕਦੇ ਵੀ ਨਹੀਂ ਹੋਇਆ, ਕਈ ਵਾਰੀ 2 ਸਾਲ ਮਿਸ ਹੋਏ ਲਾਸਟ ਗਵਰਨਮੈਂਟਾਂ ਦੇ ਵਿੱਚ।
ਨਹੀਂ ਸਰ, ਜੋ ਪਿੱਛੇ ਜੋ ਮਤਲਬ ਕਿ ਜੋ ਜਿਹੜਾ ਪਿੱਛੇ 2 ਸਾਲ ਦਾ ਵਿੱਚ ਗੈਪ ਪਿਆ, ਉਹ ਕਰੋਨਾ ਕਰਕੇ ਪਿਆ।
ਠੀਕ ਹੈ।
ਕਰੋਨਾ ਕਾਂਗਰਸ ਸਰਕਾਰ ਵੱਲੇ।
ਪਹਿਲਾਂ ਹਰ ਸਾਲ ਹੁੰਦਾ ਸੀ।
ਹਾਂਜੀ, ਪਹਿਲਾਂ ਹਰ ਸਾਲ ਪੇਪਰ ਹੋਇਆ, ਕੋਈ ਗੈਪ ਨਹੀਂ ਸੀਗਾ।
ਠੀਕ ਹੈ
2 ਸਾਲ ਦਾ ਗੈਪ ਉਹ ਸੀਗਾ ਔਰ ਜਿਹੜਾ 23 ਵਾਲਾ ਪੇਪਰ ਹੋਇਆ, ਜਿਹੜਾ ਤੇ 22 ਵਾਲਾ 23 ਵਿੱਚ ਹੋਇਆ ਪੇਪਰ, ਉਹ ਪੇਪਰ 22 ਵਾਲਾ ਹੋਇਆ, 23 ਵਾਲਾ ਨਹੀਂ ਹੋਇਆ।
ਜੀ।
ਹੁਣ 24 ਵਾਲਾ ਪੇਪਰ ਪੈਂਡਿੰਗ ਹੈ। ਮਤਲਬ ਤੁਸੀਂ ਇਹ ਦੇਖ ਲਓ, ਦੋ ਪਿੱਛੇ ਪੈਂਡਿੰਗ ਹੈ, ਦੋ ਇਹ ਪੈਂਡਿੰਗ ਹੋ ਗਏ।
ਹੁਣ ਜੇ 26 ਮਈ ਦੀ ਡੇਟ ਤੋਂ ਬਾਅਦ ਜਿਹੜੀ ਅਗਲੀ ਡੇਟ ਇਹਨਾਂ ਨੇ ਕੋਈ ਦਿੱਤੀ ਹੈ ਉਸ ਚੀਜ਼ ਦੇ ਵਿੱਚ?
ਨਹੀਂ ਸਰ, ਇਸ ਤੋਂ ਬਾਅਦ ਸਾਡੇ ਇਹੀ ਮੰਗ ਹੈ ਨਾ, ਅਸੀਂ ਲਾਸਟ ਟਾਈਮ ਜਿਹੜੀ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਉਹਨਾਂ ਮੰਤਰੀ ਸਾਹਿਬ ਨੇ ਇਹ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਜਿਹੜਾ ਕੈਲੰਡਰ ਹੈ ਜਲਦੀ ਜਾਰੀ ਕਰ ਦਾਂਗੇ ਜਾਂ ਨੋਟੀਫਿਕੇਸ਼ਨ ਤੁਹਾਡਾ ਜਲਦੀ ਦੇ ਦਿਆਂਗੇ, ਬਟ ਇਸ ਦੇ ਉੱਪਰ ਸਰਕਾਰ ਨੇ ਹਜੇ ਤੱਕ ਕੋਈ ਪੱਖ ਪੇਸ਼ ਨਹੀਂ ਕੀਤਾ, ਜਦੋਂ ਕੋਈ ਟੈਂਟੇਟਿਵ ਡੇਟ ਜਾਰੀ।
ਇਹਦੇ ਕੋਈ ਫਾਰਮ ਫੂਮ ਸਾਰੇ ਭੇਜੇ ਬੱਚਿਆਂ ਦੇ?
ਹਾਂਜੀ।
ਸਰ, ਪ੍ਰੋਬਲਮ ਇਹੀ ਆ ਰਹੀ ਹੈ ਕਿ ਹਾਲੇ ਤੱਕ ਫਾਰਮ ਭਰਨ ਦੀ ਕੋਈ
ਕਿੰਨੇ ਬੱਚੇ ਫਾਰਮ ਭਰ ਚੁੱਕੇ ਆ?
ਪਰ ਦੀ ਉਹ ਡੇਟ ਹੀ ਨਹੀਂ ਆਈ ਨੇ।
ਡੇਟ ਹੀ ਨਹੀਂ ਹੈ ਸਰ, ਇੱਕ ਸਿੰਗਲ ਡੇਟ ਵੀ ਨਹੀਂ ਹੈ ਸਰ।
ਇਹ ਸਰ ਟੈਂਟੇਟਿਵ ਡੇਟ ਦਿੱਤੀ ਸੀ, ਕੋਈ ਨੋਟੀਫਿਕੇਸ਼ਨ ਤੱਕ।
ਕਿੰਨਾ ਬੱਚਾ ਹੈ ਟੋਟਲ ਜਿਹੜਾ ਇਹ ਐਗਜ਼ਾਮ ਦੇਣ ਲਈ ਤਿਆਰ ਬੈਠਾ?
ਸਰ, ਇਸ ਟਾਈਮ ਨੀਅਰ ਅਬਾਊਟ 1 ਤੋਂ 1.25 ਲੱਖ ਕੈਂਡੀਡੇਟ ਹੈ ਜੋ ਕਿ ਪੇਪਰ ਦੇਣ ਦੇ ਲਈ ਬਿਲਕੁਲ ਰੈਡੀ ਹੈ ਸਰ। ਇਸ ਕਰਕੇ ਸਟੂਡੈਂਟਸ ਨਿਰਾਸ਼ ਹੈ। ਸਭ ਤੋਂ ਵੱਡੀ ਗੱਲ ਸਰ, ਪ੍ਰੋਬਲਮ ਕੀ ਆ ਰਹੀ ਹੈ ਕਿ ਤੁਸੀਂ ਸੱਚ ਜਾਣੋਗੇ ਸਰ, ਜਿਹੜੇ ਸਟੂਡੈਂਟ ਅੱਜ ਕੋਚਿੰਗ ਕਰ ਰਹੇ ਆ, ਉਹਨਾਂ ਵਿੱਚੋਂ ਕਿੰਨੀਆਂ ਮਾਵਾਂ ਹੈ ਸਰ ਜਿਹੜੇ ਬੱਚੇ ਛੱਡ ਛੱਡ ਕੇ ਕਿੰਨੇ ਕੋਚਿੰਗ ਸੈਂਟਰਸ ਵਿੱਚ ਆ ਰਹੀਆਂ, ਕਿੰਨੇ ਪਿਤਾ ਹੈਗੇ ਆ ਜਿਹੜੇ ਆਪਦੀ ਰਿਸਪੌਂਸਿਬਿਲਿਟੀਜ਼ ਨੂੰ ਸਾਈਡ ਤੇ ਰੱਖ ਕੇ ਇੱਕ ਵਿਸ਼ਵਾਸ ਦੇ ਨਾਲ ਕਿ ਸਰਕਾਰ ਪੇਪਰ ਲਏਗੀ, ਇਸ ਡੇਟ ਨੂੰ ਪੇਪਰ ਲਏਗੀ। ਤੇ ਉਸ ਤੋਂ ਵੱਡੀ ਗੱਲ ਸਰ, 28 ਤਾਰੀਖ ਨੂੰ, 28 ਅਪ੍ਰੈਲ ਸਰ, ਸੈਂਟਰ ਦਾ ਸੈਂਟਰ ਦੀ ਇੱਕ ਪੇਪਰ ਦੀ ਤਾਰੀਖ ਸੀਗੀ ਚੰਡੀਗੜ੍ਹ ਪੀਆਰਟੀ ਜੌਬਸ ਲਈ, ਜੇਬੀਟੀ ਜੌਬਸ ਦੇ ਨਾਲ ਜਾਣਿਆ ਜਾਂਦਾ ਹੈ, ਬਟ ਕੋਈ ਸੁਣਵਾਈ ਨਹੀਂ ਹੈ ਉਸ ਮਾਮਲੇ ਵਿੱਚ ਕਿ ਅਗਰ ਉਹ ਵੀ ਤਾਂ ਉਸੇ ਟਾਈਮ ਵਿੱਚ ਪੇਪਰ ਕੰਡਕਟ ਕਰਵਾ ਰਿਹਾ ਹੈ। 7 ਅਪ੍ਰੈਲ ਨੂੰ ਉਹਨਾਂ ਦਾ ਇੱਕ ਹੋਰ ਪੇਪਰ ਸੀ, 28 ਅਪ੍ਰੈਲ ਨੂੰ ਦੂਸਰਾ ਪੇਪਰ। ਕੋਈ 1% ਵੀ ਚਾਂਸਸ ਨਹੀਂ ਹੈ ਕਿ ਉਸ ਪੇਪਰ ਨੂੰ ਛੱਡਿਆ ਜਾਏ, ਐਗਜ਼ੈਕਟਲੀ ਔਨ ਟਾਈਮ ਤੇ ਪੇਪਰ ਹੋਏ। ਬਟ ਪ੍ਰੋਬਲਮ ਸਾਰੀ ਦੀ ਸਾਰੀ ਇੱਥੇ ਆ ਕੇ ਖੜੀ ਹੋ ਜਾਂਦੀ ਹੈ ਕਿ ਜਦੋਂ ਪੰਜਾਬ ਦਾ ਪੇਪਰ ਆਂਦਾ ਹੈ ਤਾਂ ਹਰ ਪੇਪਰ ਪੋਸਟਪੋਨ ਕਰ ਦਿੰਦੇ ਆ, ਕੋਈ ਇਹਨਾਂ ਨੂੰ ਮਤਲਬ ਨਹੀਂ ਹੈ ਅਗਲੀ ਡੇਟ ਕਦੋਂ ਦੇਣੀ ਹੈ। ਉਸ ਚੀਜ਼ ਨੂੰ ਵੀ ਤਾਂ ਧਿਆਨ ਵਿੱਚ ਰੱਖਣਾ ਚਾਹੀਦਾ। ਇਲੈਕਸ਼ਨਸ ਇੰਪੋਰਟੈਂਟ ਹੈ ਸਰ, ਮੰਨਦੇ ਹਾਂ, ਬਟ 1 ਤੋਂ ਡੇਢ ਡੇਢ ਸਾਲ ਇਲੈਕਸ਼ਨਸ ਵਿੱਚ ਲਗਾਇਆ ਜਾਏਗਾ, ਸਰਕਾਰ 1 ਤੋਂ ਡੇਢ ਡੇਢ ਸਾਲ ਇਲੈਕਸ਼ਨਸ ਵਿੱਚ ਅਗਰ ਮਸਤ ਰਹਿ ਜਾਏਗੀ। ਅਸੀਂ ਇਹ ਨਹੀਂ ਕਹਿੰਦੇ ਸਰਕਾਰ ਇਲੈਕਸ਼ਨਸ ਤੇ ਧਿਆਨ ਨਾ ਦੇਵੇ, ਆਮ ਆਦਮੀ ਗਵਰਨਮੈਂਟ ਨੂੰ ਵੀ ਆਪਦੀ ਇਮੇਜ ਬਣਾਣੀ ਹੈ, ਕਿਉਂਕਿ ਉਹ ਆਪਦੇ ਕੰਮ ਕਰ ਰਹੀ ਹੈ ਤਾਂ ਚਲੋ ਬਣਾਣੀ ਹੈ, ਬਟ ਇਹ ਵੀ ਕੰਮ ਵੀ ਤਾਂ ਸਰ, ਸਿੱਖਿਆ ਨੂੰ ਪਹਿਲਾ ਮੁੱਦਾ ਰੱਖਿਆ ਗਿਆ ਸੀਗਾ।
ਤੁਸੀਂ ਇਨ ਰਾਈਟਿੰਗ ਟੂ ਆਫੀਸ਼ੀਅਲਸ ਨੂੰ ਮਿਲੇ ਹੋ, ਕੋਈ ਆਫੀਸਰਸ ਨੂੰ ਜਾਂ ਵੱਡੇ ਰੈਂਕ ਤੇ ਜਾਂ ਜੋ ਵੀ ਮਿਨਿਸਟਰਸ ਜਾਂ ਮਿਨਿਸਟਰ ਨੂੰ ਤੁਸੀਂ ਮਿਲੇ ਹੋ?
ਬਿਲਕੁਲ ਸਰ, ਯੂਨੀਅਨ ਦੇ ਮੈਂਬਰ ਸਾਨੂੰ ਆਲਰੇਡੀ ਦੱਸ ਚੁੱਕੇ ਆ, 14 ਮੀਟਿੰਗਸ ਆਲਰੇਡੀ ਉਹ ਸਿੱਖਿਆ ਮੰਤਰੀ ਸਾਹਿਬ ਨਾਲ ਕਰ ਰਹੇ ਹੈ ਐਂਡ ਕੋਈ ਇੱਕ ਆਥੈਂਟਿਕ ਰਿਸਪੌਂਸ, ਸਿਰਫ ਇੱਕ ਟੈਂਟੇਟਿਵ ਡੇਟ ਸਰ ਜੋ ਤੁਸੀਂ ਦੇਖੀ ਗਈ ਹੈ। ਐਂਡ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਰੱਖਣਾ ਚਾਹੂੰਗਾ, ਇਹਨਾਂ ਨੇ ਸਪੈਸ਼ਲੀ ਟੈਂਟੇਟਿਵ ਵਰਡ ਵਰਤ ਕੇ ਜਾਣਬੁੱਝ ਕੇ ਵੀ ਹਾਂ ਅਸੀਂ ਆਰਾਮ ਨਾਲ ਇਹਨਾਂ ਨੂੰ ਇੱਕ ਵਾਰ ਰੋਕ ਦੇਣਾ ਹੈ, ਤਾਂ ਇੱਕ ਉਹ ਸਟ੍ਰੈਟਜੀ ਅਪਣਾਈ ਗਈ ਕਿ ਸਟੂਡੈਂਟਸ ਉਸ ਤੋਂ ਬਾਅਦ ਜ਼ਿਆਦਾ ਮੁੱਦਾ ਨਹੀਂ ਉਠਾਣਗੇ, 3 ਮਹੀਨੇ ਤੱਕ ਚੁੱਪ ਬੈਠੇ ਹੈ ਐਂਡ ਕੋਈ ਪ੍ਰੋਪਰ ਇੱਕ ਨੋਟਿਸ ਜਾਰੀ ਕਰਕੇ ਕੋਈ ਅਗਲੀ ਡੇਟ ਦੇ ਬਾਰੇ ਵਿੱਚ ਨਹੀਂ ਦੱਸਿਆ ਗਿਆ ਕਿ ਇਸ ਮੰਥ ਵਿੱਚ ਹੋਣ ਜਾ ਰਿਹਾ।
ਇਹ ਵੀ ਕਲੀਅਰ ਹੈ ਕਿ ਲਾਸਟ ਜਿਹੜੇ ਐਗਜ਼ਾਮ ਹੋਏ ਤੇ ਕਿਹੜੇ ਜਿਹੜੀ ਜੌਬਸ ਮਿਲੀਆਂ ਨੇ, ਕਿਹੜੇ ਟੈਟ ਪਾਸ ਦੇ ਬੱਚੇ ਨੂੰ ਮਿਲ ਚੁੱਕੀ, ਮਤਲਬ ਕਿਹੜੇ ਸਾਲ ਦੇ ਪਾਸ ਆਊਟ ਨੂੰ ਮਿਲ ਚੁੱਕੀ ਹੈ?
ਸਰ, ਅਗਰ ਉਹਦੇ ਵੀ ਰਿਕਾਰਡਸ ਖੁਲਵਾਓਗੇ ਨਾ, ਬਹੁਤ ਸਾਰੀ ਸੱਚਾਈਆਂ ਨਿਕਲ ਕੇ ਆਉਣਗੀਆਂ। ETT 2364 ਭਰਤੀ 2020 ਦੇ ਵਿੱਚ ਆਈ ਸੀ ਸਰ, ਹਾਲੇ ਤੱਕ ਉਹ ਵੀ ਨਹੀਂ ਪੂਰੀ ਹੋਈ ਹੈ। ਅਸੀਂ ਸੈਲੂਟ ਕਰਦੇ ਹਾਂ, ਬਹੁਤ ਸਾਰੇ ਡਿਪਾਰਟਮੈਂਟਸ ਵਿੱਚ ਇਹਨਾਂ ਨੇ ਕੰਮ ਕੀਤਾ ਹੈ, ਬਟ ਸਰ ਐਜੂਕੇਸ਼ਨ ਵਿੱਚ ਜਦੋਂ ਨਾ ਹੋ ਪਾਏਗਾ ਸਰ, ਉਦੋਂ ਤੱਕ ਕੀ ਹੈ? ਐਜੂਕੇਸ਼ਨ ਇੱਕ ਮੇਨ ਨੀਡ ਹੈ ਸਰ। ਤੁਸੀਂ ਮੰਨ ਕੇ ਚਲੋ ਸਰ, 2364 2020 ਵਾਲੀ ਪੈਂਡਿੰਗ ਚੱਲ ਰਹੀ ਹੈ, ਮੇਰੀ ਖੁਦ ਉਹਦੇ ਸਕਰੂਟਨੀ ਹੋਈ ਹੋਈ ਹੈ ਸਰ 2364 ਵਿੱਚ। 5994 ਜਿਹੜਾ ਸਰ ਇੱਕ ਵੱਡਾ ਪੇਪਰ, 6000 ਵੈਕੈਂਸੀ ਸਰ, 6000 ਹੋ ਗਏ, 2364 ਹੋ ਗਏ ਸਰ, ਕਾਊਂਟਿੰਗ ਕਰਕੇ ਦੇਖੋ ਕਿੱਥੇ ਜਾ ਰਿਹਾ ਹੈ। ਇੰਨਾ ਟੀਚਰ ਕਿੱਥੇ ਹੋਣਾ ਚਾਹੀਦਾ ਸਰ? ਸਰਕਾਰੀ ਸਕੂਲ ਦੇ ਵਿੱਚ ਹੋਣਾ ਚਾਹੀਦਾ। ਸਰਕਾਰੀ ਸਕੂਲ ਦੇ ਵਿੱਚ ਟੀਚਰ ਨਹੀਂ ਹੈ, ਬੱਚਾ ਕਿੱਥੋਂ ਆ ਕੇ ਬੈਠੇਗਾ ਸਰ? ਪੇਰੈਂਟਸ ਕਿੱਥੇ ਅਲਾਉ ਕਰਨਗੇ ਸਰ?
ਤੁਹਾਡੀ ਹੁਣ ਯੂਨੀਅਨ ਵੱਲੋਂ ਤੁਸੀਂ ਕੀ ਸਟੈਂਡ ਲਿਆ ਇਸ ਮਸਲੇ ਨੂੰ?
ਸਰ, ਸਾਰੀ ਦੀ ਸਾਰੀ ਯੂਨੀਅਨ ਜਿੰਨੇ ਵੀ ਮੈਂਬਰ ਸੀਗੇ, ਪਿਛਲੇ ਦਿਨਾਂ ਤੋਂ ਚਾਹੇ ਫਾਜ਼ਿਲਕਾ ਵਿੱਚ ਵੀ ਆਵਾਜ਼ ਰੱਖੀ ਗਈ, ਚਾਹੇ ਜਿਹੜਾ ਹੈਗਾ ਅਸੀਂ ਮਾਨਸਾ ਵਿੱਚ ਵੀ ਆਵਾਜ਼ ਆਪਣੀ ਉੱਪਰ ਰੱਖਣ ਦੀ ਕੋਸ਼ਿਸ਼ ਕੀਤੀ, ਅੱਗੇ ਦੇ ਲਈ ਵੀ ਜੋ ਪ੍ਰੋਟੈਸਟ ਦੇ ਲਈ ਪਲੈਨਿੰਗ ਹੈ ਸਾਰੀ ਦੀ ਸਾਰੀ ਯੂਨੀਅਨ ਡਿਸਾਈਡ ਕਰ ਰਹੀ ਹੈ, ਤਾਂ ਉਹਦੇ ਵਿੱਚ ਇੱਕੋ ਹੀ ਆਵਾਜ਼ ਹੈ ਕਿ ਭਾਈ ਐਟ ਲੀਸਟ ਇੱਕ ਡੇਟ ਦਿਓ। ਤਾਂ ਤੁਸੀਂ ਹੁਣ ਅਗਲੀਆਂ ਇਲੈਕਸ਼ਨਸ ਆ ਗਈਆਂ, ਜਿਮਨੀ ਚੋਣਾਂ ਆ ਗਈਆਂ, ਤਾਂ ਇਹ ਨਹੀਂ ਹੈ ਕਿ ਹੁਣ ਉਹਦੇ ਚ ਫਸਣਾ ਹੈ ਜਾਂ ਉਹਦੇ ਚ ਕਰਨਾ ਹੈ, ਤਾਂ ਭਾਈ ਇਹ ਇੰਨਾ ਬਿਨਾ ਅਗਲੀਆਂ ਵੋਟਸ ਨਹੀਂ ਮਿਲਣੀਆਂ। ਇਹ ਸਰਕਾਰ ਨੂੰ ਪਤਾ ਹੋਣਾ ਚਾਹੀਦਾ, ਪੂਰੇ ਧਿਆਨ ਵਿੱਚ ਰੱਖਣਾ ਪਊਗਾ ਕਿ ਭਾਈ ਇਹਦੇ ਤੋਂ ਬਿਨਾ ਸੋਚ ਵੀ ਨਾ ਲੈਣ, ਕਿਉਂਕਿ ਮੈਂ ਮੰਨਦਾ, ਖੁਦ ਦਾ ਸਾਡਾ ਐਕਸਪੀਰੀਅੰਸ ਹੈ ਸਰ, ਇੱਕ ਕੈਂਡੀਡੇਟ ਦੇ ਨਾਲ 100-100 ਵੋਟ ਜੁੜੀ ਹੁੰਦੀ ਹੈ ਸਰ, ਤੇ ਸੋਚ ਲੈਣ ਸਰ ਕਿਸ ਲੈਵਲ ਤੇ ਵੋਟ ਜੁੜੀ ਹੋਈ ਹੈ ਸਰ।
ਜੇ ਗੱਲ ਕਰੀਏ ਜੀ, ਤੁਸੀਂ ਤਾਂ ਹਜੇ ਟੈਟ ਦੇ ਪੇਪਰ ਦੀ ਗੱਲ ਕਰ ਰਹੇ ਹੋ। ਆਮ ਆਦਮੀ ਸਰਕਾਰ ਦੇ ਵੱਲੋਂ ਤਾਂ ਜਿਨ੍ਹਾਂ ਨੂੰ ਯਾਨੀ ਕਿ ਲੈਟਰ ਵੀ ਦੇ ਦਿੱਤੇ ਗਏ, ਜੁਆਇਨਿੰਗ ਲੈਟਰ, ਉਹ ਵੀ ਤੁਸੀਂ ਦੇਖਿਆ ਵੀ ਉਹਨਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ, ਕਿ ਉਹ ਯੂਨੀਅਨ ਨਾਲ ਵੀ ਤੁਹਾਡਾ ਤਾਲਮੇਲ ਹੋਇਆ ਵੀ ਕਿਤੇ ਰਲ ਕੇ ਇਕੱਠੇ?
ਬਿਲਕੁਲ ਸਰ, ਸਾਰਿਆਂ ਦੀ ਆਵਾਜ਼ ਇੱਕ ਹੀ ਹੈ ਸਰ ਕਿ ਹੱਕ ਦੇ ਲਈ ਲੜਨਾ ਹੈ ਸਰ। ਸਾਰੇ ਸਾਨੂੰ ਮਿਲਦੇ ਰਹਿੰਦੇ। ਮੈਂ ਤੁਹਾਨੂੰ ਹੁਣੇ ਵੀ ਹੱਥ ਦੱਸ ਕੇ ਹਟਿਆ ਸਰ ਕਿ ਮਾਨਸਾ ਦੇ ਵਿੱਚ ਅਸੀਂ ਪ੍ਰੋਟੈਸਟ ਤੇ ਪਹੁੰਚੇ ਤਾਂ ਉੱਥੇ ਵੀ ਜਿਹੜਾ ਹੈਗਾ ਯੂਨੀਅਨ ਦੇ ਹੋਰਨਾਂ ਯੂਨੀਅਨ ਦੇ ਮੈਂਬਰਸ ਵੀ ਉੱਥੇ ਪਹੁੰਚੇ ਹੋਏ ਸੀ। ਅੱਜ ਵੀ ਆਰਟ ਐਂਡ ਕਰਾਫਟ ਯੂਨੀਅਨ ਦੇ ਮੈਂਬਰਸ ਵੀ ਧਰਨਾ ਲਗਾ ਕੇ ਬੈਠੇ ਹੋਏ ਆ ਸਰ। ਸਾਨੂੰ ਸਵੇਰੇ ਉਹਨਾਂ ਦੀ ਕੋਲ ਆ ਰਹੀ ਹੈ ਕਿ ਸਾਨੂੰ ਵੀ ਸਹਿਯੋਗ ਦਿਓ। ਤਾਂ ਹਰ ਇੱਕ ਮਤਲਬ ਸਰ ਸਾਰੀ ਜਗ੍ਹਾ ਤੇ ਕਿਵੇਂ ਚੱਲੇਗਾ ਸਰ, ਕਿਵੇਂ ਇਹ ਸਿਸਟਮ? ਸਿਰਫ ਇਲੈਕਸ਼ਨਸ ਤਾਂ ਨਹੀਂ ਇੰਪੋਰਟੈਂਟ ਨਾ ਸਰ, ਸਿਰਫ ਉਧਰ ਇਲੈਕਸ਼ਨ ਵਿੱਚ ਤਾਂ ਨਾਮ ਬਣਾਉਣਾ, ਉਧਰ ਸੀਟਾਂ ਜਿੱਤਣ ਨਾਲ ਤਾਂ ਕੁਝ ਨਹੀਂ ਹੋ ਜਾਏਗਾ, ਕੰਮ ਵੀ ਤਾਂ ਕਰਨੇ ਪੈਣਗੇ ਨਾ ਸਰ ਐਜੂਕੇਸ਼ਨ ਦੇ।
ਜੇ ਗੱਲ ਕਰੀਏ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਉਹਨੇ ਸਿੱਖਿਆ ਤੇ ਸਿਹਤ ਤੇ ਜਿਹੜਾ ਸਭ ਤੋਂ ਵੱਡਾ ਮੋਟਿਵ ਰੱਖਿਆ ਸੀਗਾ ਵੀ ਉਹਨੂੰ ਪਹਿਲ ਦੇ ਆਧਾਰ ਤੇ, ਤੇ ਅੱਜ ਵੇਖੀਏ ਸਾਡੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਆ, ਤੁਸੀਂ ਦੇਖ ਰਹੇ ਹੋ ਉੱਥੇ ਬੈਠੇ ਹੋ ਧਰਨਿਆਂ ਤੇ, ਧਰਨੇ ਮੁਜ਼ਾਹਰੇ ਕਰ ਰਹੇ ਆ, ਕਿਵੇਂ ਦੇਖਦੇ ਹੋ ਸਰਕਾਰ?
ਸਰ, ਪ੍ਰੋਬਲਮ ਇਹ ਹੈ, ਜਦੋਂ ਦੇਸ਼ ਦਾ ਫਿਊਚਰ, ਅਸੀਂ ਕਹਿੰਦੇ ਆ ਸਰ ਸਾਡਾ ਫਿਊਚਰ, ਬਟ ਦੇਸ਼ ਦਾ ਫਿਊਚਰ ਜਦੋਂ ਸੜਕਾਂ ਤੇ ਹੈ ਤਾਂ ਪ੍ਰੋਬਲਮ ਬਹੁਤ ਵੱਡੀ ਹੈ ਸਰ। ਅਸੀਂ ਕਹਿੰਦੇ ਆ ਕਿ ਉਹਨਾਂ ਚੀਜ਼ਾਂ ਨੂੰ ਇੱਕ ਵਾਰ ਸਾਈਡ ਤੇ ਕਰ ਦਈਏ। ਗਵਰਨਮੈਂਟ ਇਹ ਚਾਹ ਰਹੀ ਹੈ ਕਿ ਇੱਕ ਵਾਰ ਇਹਨੂੰ ਸਾਈਡ ਤੇ ਕਰ ਦਿਓ, ਇਲੈਕਸ਼ਨਸ ਪਹਿਲਾਂ ਰੱਖ ਲਓ। ਜੇ ਇਲੈਕਸ਼ਨਸ ਅੱਜ ਪਹਿਲਾਂ ਨਾ ਇਹਨਾਂ ਨੂੰ ਸਾਈਡ ਤੇ ਕਰਤਾ ਤਾਂ ਜੋ ਝਟਕਾ ਪਿਛਲੀ ਗਵਰਨਮੈਂਟ ਨੂੰ ਮਿਲਿਆ ਸੀ ਨਾ, ਉਹ ਸਰ ਇਹਨਾਂ ਨੂੰ ਵੀ ਮਿਲ ਸਕਦਾ ਹੈ ਫਿਰ, ਇਹਦੇ 'ਚ ਕੋਈ ਡਾਊਟ ਨਹੀਂ ਹੈ ਸਰ।